ਇਸ ਤੋਂ ਅੱਗੇ ਸਾਹਿਬ ਜੀ ਨੇ ਜਿਹੜਾ ਪੈਂਡਾ ਤੈਅ ਕੀਤਾ ਹੈ, ਉਹ ਏਮਨਾਬਾਦ ਵਿੱਚ ਕੀਤਾ ਹੈ। ਪਹਿਲਾਂ ਇਹ ਬੇਨਤੀ ਕਰਦੇ ਹਾਂ ਆਪ ਜੀ ਨੂੰ, ਇਹਦੇ ਤਿੰਨ ਨਾਮ ਸਨ: ਏਮਨਾਬਾਦ, ਸੈਦਪੁਰ, ਸ਼ੇਰਗੜ੍ਹ। ਸ਼ੇਰ ਸ਼ਾਹ ਸੂਰੀ ਨੇ ਇਹਦੇ ਉੱਤੇ ਜਦੋਂ ਕਾਬਜ ਹੋਇਆ ਸੀ, ਉਦੋਂ ਰੱਖਿਆ ਸੀ, ਪਰ ਇਹ ਨਾਮ ਬਹੁਤਾ ਦੇਰ ਨਹੀਂ ਚੱਲਿਆ, ਨਾ ਕਿਤਾਬਾਂ 'ਚ ਨਾ ਇਤਿਹਾਸ 'ਚ ਬਹੁਤਾ ਨਹੀਂ ਆਉਂਦਾ। ਦੋ ਨਾਮ ਜ਼ਿਆਦਾ ਆਉਂਦੇ ਨੇ, ਇੱਕ ਏਮਨਾਬਾਦ, ਇੱਕ ਸੈਦਪੁਰ। ਅਕਬਰ ਬਾਦਸ਼ਾਹ ਦਾ ਖਾਸ ਬੰਦਾ ਸੀ ਅਮੀਨ ਖਾਨ, ਉਹਨੇ ਆਪਣੇ ਨਾਮ ਤੋਂ ਇਸ ਦਾ ਨਾਮ ਰੱਖਿਆ ਸੀ ਏਮਨਾਬਾਦ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੂਜੀ ਵਾਰੀ ਆਏ ਨੇ ਇੱਥੇ। ਪਹਿਲੀ ਵਾਰੀ, ਪਹਿਲੀ ਉਦਾਸੀ ਦੇ ਵਿੱਚ, ਹੁਣ ਤਾਂ ਆਪਾਂ ਤੀਜੀ ਉਦਾਸੀ ਦਾ ਜ਼ਿਕਰ ਕਰ ਰਹੇ ਹਾਂ। ਪਹਿਲੀ ਉਦਾਸੀ ਦੇ ਦਰਮਿਆਨ ਸਾਹਿਬ ਜੀ ਭਾਈ ਲਾਲੋ ਦੇ ਘਰ ਰੁਕੇ ਸਨ ਤੇ ਉੱਥੇ ਮਲਕ ਭਾਗੋ ਨੂੰ ਸੱਚ ਦੀ ਕਮਾਈ, ਹੱਕ ਦੀ ਕਮਾਈ ਕਰਨ ਦਾ ਸਾਹਿਬ ਜੀ ਨੇ ਉਪਦੇਸ਼ ਦਿੱਤਾ ਵੀ ਹੱਕ ਦੀ ਕਮਾਈ ਦੀ ਰੋਟੀ ਖਾ, ਕਿਸੇ ਦਾ ਹੱਕ ਖੋਹ ਕੇ ਨਾ ਆਪਣਾ ਚੁੱਲ੍ਹਾ ਬਾਲ ਕਰਦਾ, ਉਹਦੇ ਚ ਕੁਝ ਨਹੀਂ ਮਿਲਣਾ। ਕਿਸੇ ਲੋੜਵੰਦ ਦਾ ਹੱਕ ਖੋਹ ਕੇ ਤੂੰ ਆਪਣੇ ਘਰ ਦੇ ਅੰਦਰ ਪਕਵਾਨ ਤਿਆਰ ਨਾ ਕਰ। ਸਾਹਿਬ ਨੇ ਉਹਨੂੰ ਸੱਚ ਤੇ ਹੱਕ ਦੀ ਕਮਾਈ ਕਰਨ ਦਾ ਉਪਦੇਸ਼ ਦਿੱਤਾ, ਉਹ ਸਮਝਿਆ। ਹੁਣ ਦੂਜੀ ਵਾਰੀ ਫਿਰ ਸਾਹਿਬ ਜੀ ਇੱਥੇ ਆਏ ਨੇ, ਫਿਰ ਭਾਈ ਲਾਲੋ ਜੀ ਦੇ ਘਰ ਰੁਕੇ ਨੇ। ਉਹਨੇ ਫਿਰ ਆਓ ਭਗਤ ਕੀਤੀ ਗੁਰੂ ਸਾਹਿਬ ਜੀ ਦੀ। ਹੁਣ ਇੱਥੇ ਰੁਕ ਕੇ ਸਾਹਿਬ ਜੀ ਨੇ ਗੁਰਬਾਣੀ ਨਾਲ ਸਾਂਝ ਪਾਈ ਹੈ। ਆਪ ਜੀ ਨੂੰ ਯਾਦ ਹੋਵੇਗਾ, ਨਿਰੰਤਰ ਆਪ ਜੀ ਸੁਣ ਰਹੇ ਹੋ। ਪਿੱਛੇ ਆਪਾਂ ਬੇਨਤੀ ਕੀਤੀ ਸੀ ਵੀ ਕਾਬਲ ਦੇ ਵਿੱਚ 1518 ਦੇ ਵਿੱਚ, ਹੁਣ 1521 ਦਾ ਸਮਾਂ ਏ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ 1518 ਦੇ ਵਿੱਚ ਕਾਬਲ ਦੇ ਵਿੱਚ, ਗੁਰੂ ਨਾਨਕ ਪਾਤਸ਼ਾਹ ਜੀ ਕਾਬਲ ਦੇ ਵਿੱਚ 1520 ਨੂੰ ਪਹੁੰਚੇ ਸੀ, ਪਰ 1518 ਵਿੱਚ ਬਾਬਰ ਨੇ ਹਮਲਾ ਕਰਕੇ ਉਹਨੂੰ ਉਜਾੜਿਆ ਸੀ ਤੇ ਲੁੱਟ ਲਿਆ ਸੀ ਉਦੋਂ। ਯਾਦ ਰੱਖਿਓ, ਜਿਹੜਾ ਬਾਬਰ ਹੈ ਨਾ, 1483 ਵਿੱਚ ਇਹਦਾ ਜਨਮ ਹੁੰਦਾ ਹੈ। 12 ਸਾਲ ਦੀ ਉਮਰ 'ਚ ਇਹਦਾ ਪਿਤਾ ਚੜ੍ਹਾਈ ਕਰ ਜਾਂਦਾ ਹੈ। ਕਾਰੋਬਾਰ ਇਹਨਾਂ ਦਾ ਤਕੜਾ ਸੀ, ਫਿਰ ਉਹਦੀ ਜਗ੍ਹਾ ਤੇ, ਪਿਤਾ ਦੀ ਜਗ੍ਹਾ ਤੇ ਇਹ ਆਪ ਬੈਠਾ। ਇਤਿਹਾਸਕਾਰ ਲਿਖਦੇ ਨੇ, ਦੂਰ ਦੇਸ਼ੀ ਬਹੁਤ ਸੀ, ਬੜੀ ਅੱਗੇ ਦੀ ਸੋਚਦਾ ਸੀ ਇਹ, ਬਹੁਤ ਅੱਗੇ ਦੀ। ਤੇ ਇਹਨੇ ਉਸ ਕਈ ਹਮਲੇ ਕੀਤੇ ਨੇ। ਸਮਰਕੰਦ ਉਸ ਨੂੰ ਜਿੱਤਿਆ, ਕਾਬਲ ਨੂੰ ਜਿੱਤਿਆ। ਇਹ ਇਸੇ ਇੰਡੀਆ ਦੀ ਧਰਤੀ 'ਚ ਉਹਨੇ ਤਿੰਨ ਹਮਲੇ ਕੀਤੇ ਨੇ। ਇੱਕ 1519 ਚ ਕੀਤਾ, ਹੁਣ 1521 ਚ ਜੋ ਆਪਾਂ ਹੁਣ ਸਾਂਝ ਕਰਾਂਗੇ, ਇੱਕ 1526 ਚ ਪਾਣੀਪਤ ਦੀ ਲੜਾਈ ਵਿੱਚ। ਤਿੰਨ ਹਮਲੇ ਇਹਨੇ ਕੀਤੇ ਹੋਏ ਨੇ ਇੱਥੇ।
ਪਿੱਛੇ ਵੀ ਕਾਬਲ ਨੂੰ ਇਹ ਉਜਾੜ ਕੇ ਆ ਚੁੱਕਿਆ ਹੈ, ਲੁੱਟ ਕੇ, ਤੇ ਸਾਹਿਬ ਉਹ ਸਭ ਕੁਝ ਵੇਖ ਚੁੱਕੇ ਨੇ ਵੀ ਕਿਸ ਤਰ੍ਹਾਂ ਲੁੱਟਿਆ ਇਹਨੇ, ਕਿਵੇਂ ਇਹਦੀ ਤਾਕਤ ਸੀ, ਕਿੰਨੀ ਕੁ ਫੌਜ ਸੀ, ਉਹ ਸਾਹਿਬ ਨੂੰ ਸਭ ਕੁਝ ਪਤਾ ਹੈ। ਉਸ ਗੱਲ ਦੀ ਸਾਂਝ ਪਾਉਣ ਵਾਸਤੇ ਉਹ ਏਮਨਾਬਾਦ ਚ ਆਏ ਨੇ ਸਾਹਿਬ ਜੀ। ਹੁਣ ਇੱਥੋਂ ਦੇ ਲੋਕਾਂ ਦਾ ਕੀ ਹਾਲ ਸੀ? ਇੱਥੋਂ ਦੇ ਜਿੰਨੇ ਵੀ ਰਾਜੇ ਸਨ, ਇੱਥੋਂ ਦੇ ਜਿੰਨੇ ਵੀ ਅਮੀਰ ਲੋਕ ਸਨ, ਉਹ ਸਾਰੇ ਵਿਕਾਰੀ ਹੋ ਕੇ ਬੈਠੇ ਸਨ। ਸਾਹਿਬ ਨੇ ਗੱਲ ਕੀਤੀ ਉੱਥੇ ਸ਼ਸਤਰ ਚੱਕਣ ਦੀ ਵੀ ਤੁਸੀਂ ਸ਼ਸਤਰ ਚੱਕੋ, ਪਰ ਉਹਨਾਂ ਨੇ ਸ਼ਸਤਰ ਨਹੀਂ ਚੱਕੇ, ਉਹ ਵਿਕਾਰੀ ਹੋ ਕੇ ਬੈਠੇ ਸਨ। ਇੱਥੋਂ ਤੱਕ ਉਹਨਾਂ ਦੀ ਇਸਤਰੀਆਂ ਨੇ ਸਮਝਾਇਆ ਨਹੀਂ ਉਹਨਾਂ ਨੂੰ, ਉਹਨਾਂ ਨੇ ਵੀ ਉਹਨਾਂ ਦੇ ਮਾੜੇ ਕਰਮਾਂ ਵਿੱਚ ਸਾਥ ਦਿੱਤਾ ਉਹਨਾਂ ਨੇ। ਸਾਹਿਬ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ ਵੀ ਸੰਭਾਲੋ ਹੁਣ ਆਪਣੇ ਆਪ ਨੂੰ। ਬਚਨ ਤੁਸੀਂ ਪੜ੍ਹਦੇ, ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਕਾਬਲ ਦਾ ਜ਼ਿਕਰ ਕੀਤਾ ਆਪਾਂ ਪਿੱਛੇ 1518 ਚ। ਉਹ ਪਾਪ ਦੀ ਜੰਜ ਲੈ ਕੇ ਕਾਬਲ ਤੋਂ ਹੀ ਆ ਰਿਹਾ ਹੈ। ਸਾਹਿਬ ਜੀ ਕਹਿੰਦੇ ਸੰਭਾਲੋ ਆਪਣੇ ਆਪ ਨੂੰ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਆਪਣੇ ਜ਼ੋਰ ਦੇ ਨਾਲ ਸਾਰਾ ਤੁਹਾਡਾ ਲੁੱਟ ਕੇ ਲੈ ਜਾਏਗਾ ਉਹ। ਕਮਜ਼ੋਰ ਨਾ ਸਮਝਿਓ ਉਹਨੂੰ, ਸਭ ਕੁਝ ਲੁੱਟ ਲੈਣਾ। ਹੁਣ ਉਹ ਤਾਂ ਹਮਲੇ ਕਰ ਚੁੱਕਿਆ ਨਾ, ਉਹਦੇ ਕੋਲ ਤਾਂ ਐਕਸਪੀਰੀਅੰਸ ਹੈ ਆਪਣਾ ਕਿਵੇਂ ਲੁੱਟਣਾ। ਉਹ ਤਾਂ ਪਿੱਛੇ ਹਮਲੇ ਕਰਦਾ ਆ ਰਿਹਾ ਹੈ। ਸਾਹਿਬ ਕਹਿੰਦੇ ਪਾਪ ਕੀ ਜੰਜ, ਕਿਸੇ ਨੂੰ ਨਹੀਂ ਬਖਸ਼ਦਾ ਪਿਆ ਉਹ, ਪਿੱਛੇ ਪਾਪ ਕਮਾ ਕੇ ਆਇਆ ਉਹ, ਤੁਹਾਡੇ ਤੇ ਵੀ ਇਹੋ ਕਹਿਰ ਢਾਏਗਾ ਉਹ। ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਜੋਰੀ ਮੰਗੈ ਦਾਨ ਵੇ ਲਾਲੋ। ਸ਼ਰਮ ਧਰਮ ਦੋਇ ਛਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਸਾਹਿਬ ਨੇ ਉੱਥੋਂ ਦਾ ਜ਼ਿਕਰ ਕੀਤਾ, ਕਹਿੰਦੇ ਇੱਥੇ ਸ਼ਰਮ ਵੀ ਨਹੀਂ ਹੈ, ਧਰਮ ਵੀ ਨਹੀਂ ਹੈ, ਦੋਵੇਂ ਛੁਪੇ ਹੋਏ ਨੇ। ਸ਼ਰਮ ਇੱਕ ਡਰ ਹੈ, ਸ਼ਰਮ ਹੋਏਗੀ ਮਨੁੱਖ ਆਖੇਗਾ ਨਹੀਂ ਮੈਂ ਮਾੜਾ ਕਰਮ ਨਹੀਂ ਕਰਨਾ। ਸ਼ਰਮ ਦੇ ਨਾਲ ਮਾੜਾ ਕਰਮ ਰੁਕਦਾ ਹੈ ਜਦੋਂ ਸ਼ਰਮ ਹੋਵੇਗੀ ਅੰਦਰ। ਮਾੜਾ ਗੁਣ ਨਹੀਂ ਹੈ ਸ਼ਰਮ ਦਾ। ਮਨੁੱਖ ਮਾੜਾ ਕਰਮ ਕਰਦੇ ਸੀ ਕੀ ਆਖਦੇ ਇਹਨੇ ਤੇ ਸ਼ਰਮ ਹੀ ਲਾਹ ਦਿੱਤੀ ਜਮਾਂ ਹੀ। ਸ਼ਰਮ ਇੱਜ਼ਤ ਨੂੰ ਢੱਕਦੀ ਹੈ, ਪੱਤ ਨੂੰ ਢੱਕਦੀ ਹੈ। ਸਾਹਿਬ ਕਹਿੰਦੇ ਤੇ ਸ਼ਰਮ ਵੀ ਨਹੀਂ।
ਕਿਉਂਕਿ ਵਿਕਾਰੀ ਹੋ ਕੇ ਬੈਠੇ ਨੇ ਸਾਰੇ ਰਾਜੇ ਮਹਿਲਾਂ ਦੇ ਅੰਦਰ। ਸ਼ਰਮ ਧਰਮ ਦੋਏ ਛੱਪ ਖਲੋਏ, ਦੋਵੇਂ ਛੁਪ ਕੇ। ਕੂੜ ਫਿਰੈ ਪ੍ਰਧਾਨ ਵੇ ਲਾਲੋ। ਕਾਜੀਆਂ ਬਾਹਮਣਾ ਕੀ ਗੱਲ ਥੱਕੀ, ਅਗਦ ਪੜੈ ਸ਼ੈਤਾਨ ਵੇ ਲਾਲੋ। ਕਾਜੀਆਂ ਬਾਹਮਣਾਂ ਦੀ ਕੋਈ ਮਰਿਆਦਾ ਨਹੀਂ ਰਹੀ। ਹੁਣ ਸ਼ੈਤਾਨ ਪ੍ਰਧਾਨ ਹੋਇਆ ਪਿਆ ਹੈ, ਉਹ ਵਰਤ ਰਿਹਾ ਹੁਣ। ਸਾਹਿਬ ਜੀ ਨੇ ਉਪਦੇਸ਼ ਦਿੱਤਾ ਵੀ ਭਲਿਓ ਜਾਗੋ, ਇਹਨਾਂ ਵਿਕਾਰਾਂ ਤੋਂ ਉੱਠੋ, ਸ਼ਸਤਰ ਧਾਰਨ ਕਰੋ। ਉਹਨਾਂ ਦੇ ਸ਼ਸਤਰਾਂ ਨੂੰ ਜੰਗ ਲੱਗਿਆ ਪਿਆ ਸੀ, ਕਿਉਂਕਿ ਜਿਹੜੇ ਵਿਕਾਰੀ ਹੋ ਜਾਣ ਉਹ ਸ਼ਸਤਰ ਥੋੜਾ ਚੱਕ ਸਕਦੇ ਨੇ। ਵਿਕਾਰੀ ਮਨੁੱਖ ਕਦੇ ਨਹੀਂ ਸ਼ਸਤਰ ਚੱਕ ਸਕਦਾ। ਵਿਕਾਰਾਂ 'ਚ ਡਿੱਗਿਆ ਮਨੁੱਖ ਕਦੇ ਵੀ ਜੰਗ ਦੇ ਮੈਦਾਨ 'ਚ ਨਹੀਂ ਪਹੁੰਚ ਸਕਦਾ, ਉਹ ਨਹੀਂ ਖੜ ਸਕਦਾ। ਉਹਨਾਂ ਨੇ ਫਿਰ ਵੀ ਗੱਲ ਨਹੀਂ ਮੰਨੀ। ਫਿਰ ਉਹਨਾਂ ਨੇ ਕੀ ਕੀਤਾ? ਬਹੁਤੇ ਪੰਡਤਾਂ ਨੂੰ ਇਕੱਠਾ ਕਰ ਲਿਆ। ਉਹਨਾਂ ਨੇ ਵੀ ਉਪਦੇਸ਼ ਇਹ ਦਿੱਤਾ, ਤੁਸੀਂ ਚਿੰਤਾ ਨਾ ਕਰੋ, ਆਣ ਦਿਓ ਬਾਬਰ ਨੂੰ, ਅਸੀਂ ਐਸੇ ਮੰਤਰ ਮਾਰਾਂਗੇ ਸਾਰੀ ਫੌਜ ਹੀ ਅੰਨੀ ਹੋ ਜਾਣੀ ਹੈ, ਵਾਪਸ ਮੁੜ ਜਾਣੀ। ਗੁਰਬਾਣੀ 'ਚ ਵੀ ਮੰਤਰ ਦਾ ਜ਼ਿਕਰ ਕੀਤਾ ਹੈ, ਪਰ ਉਹ ਮੰਤਰ ਨਹੀਂ ਹੈ ਵੀ ਸਾਰੇ ਅੰਨੇ ਹੋ ਕੇ ਚਲੇ ਜਾਣਗੇ। ਗੁਰੂ ਪਾਤਸ਼ਾਹ ਜੀ ਨੇ ਜਿਹੜਾ ਮੰਤਰ ਦਿੱਤਾ, ਮੰਤਰ ਦਾ ਭਾਵ ਉਪਦੇਸ਼, ਗਿਆਨ, ਸਮਝ। ਜੋ ਗੁਰੂ ਸਾਹਿਬ ਨੇ ਮੰਤਰ ਦਿੱਤਾ ਉਹ ਮੰਤਰ ਹੈ, ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੈ ਹੇਤ। ਵੀ ਉਹ ਮੰਤਰ ਨਹੀਂ ਹੈ ਵੀ ਤੁਸੀਂ ਘਰਾਂ 'ਚ ਵੜ ਕੇ ਬੈਠ ਜਾਓ। ਉਹ ਮੰਤਰ ਨਹੀਂ ਦਿੱਤਾ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਵੀ ਜੇ ਤੁਹਾਡੇ ਉੱਤੇ ਕਹਿਰ ਹੋ ਰਿਹਾ ਹੈ, ਤੁਹਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਤੁਸੀਂ ਅੰਦਰ ਬੈਠ ਕੇ ਕੋਈ ਮੰਤਰ ਪੜ੍ਹਨ ਲੱਗ ਜਾਓ। ਨਹੀਂ, ਸਾਹਿਬ ਕਹਿੰਦੇ ਖੜੇ ਹੋਵੋ ਤੁਸੀਂ। ਨਹੀਂ, ਇਹ ਤਾਂ ਗੱਲ ਆਰੰਭਤਾ ਤੋਂ ਦੱਸਤੀ ਸਾਹਿਬ ਜੀ ਨੇ। ਹੁਣ ਉਹਨਾਂ ਨੇ ਇਹੋ ਵਿਉਂਤ ਬਣਾਈ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਭਗਤੀ ਕਰਾਂਗੇ। ਏਮਨਾਬਾਦ ਦੀ ਧਰਤੀ ਦੇ ਉੱਤੇ ਜਦੋਂ ਉਹ ਆਏਗਾ ਬਾਬਰ ਤੇ ਅਸੀਂ ਐਸੇ ਮੰਤਰ ਮਾਰਾਂਗੇ। ਜਦੋਂ ਉਹਨੇ ਹਮਲਾ ਕੀਤਾ, ਇਹਨਾਂ ਨੇ ਮੰਤਰ ਮਾਰੇ। ਸਾਹਿਬ ਕਹਿੰਦੇ ਕੋਈ ਮੁਗਲ ਨਾ ਹੋਆ ਅੰਧਾ ਕਿਨੈ ਨਾ ਪਰਚਾ ਲਾਇਆ, ਕੋਈ ਮੁਗਲ ਨਹੀਂ ਅੰਨ੍ਹਾ ਹੋਇਆ। ਫਿਰ ਉਹਨਾਂ ਨੇ ਕੀਤਾ ਕਿ ਮਹਿਲਾਂ ਵਿੱਚ ਜਿਹੜੀਆਂ ਇਸਤਰੀਆਂ ਬੈਠੀਆਂ ਸੀ, ਜਿਨ ਸਿਰ ਸੋਹਣ ਪੱਟੀਆਂ ਮਾਂਗੀ ਪਾਏ ਸੰਧੂਰ। ਪੱਟੀਆਂ ਦਾ ਭਾਵ ਹੈ ਆਸੇ-ਪਾਸੇ ਵਾਲ ਕਰਕੇ ਵਾਹ ਕੇ ਤੇ ਵਿਚਾਲੇ ਸੰਦੂਰ ਭਰਨਾ। ਕਹਿੰਦੇ ਇਸ ਤਰ੍ਹਾਂ ਸੱਜ ਕੇ ਬੈਠੀਆਂ ਸਨ। ਬਾਬਰ ਨੇ ਵਾਲਾਂ ਤੋਂ ਖਿੱਚ ਕੇ ਸਾਰੀ ਇਸਤਰੀਆਂ ਨੂੰ ਘਸੀੜਿਆ, ਕੁਝ ਨਹੀਂ ਕਰ ਸਕੇ ਉਹ।
ਕੋਈ ਜ਼ੋਰ ਨਹੀਂ ਸੀ ਉਹਨਾਂ 'ਚ। ਜਿਨ ਸਿਰ ਸੋਹਣ ਪੱਟੀਆਂ, ਮਾਂਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਅਨ। ਕਾਤੀ ਦਾ ਭਾਵ ਕੈਂਚੀ, ਕੈਂਚੀ ਨਾਲ ਸਾਰੀਆਂ ਮੁੰਨ ਦਿੱਤੀਆਂ ਉਹਨੇ, ਸਾਰੇ ਕੇਸ ਲਾਤੇ ਉਹਨੇ। ਕਿਸੇ 'ਚ ਹਿੰਮਤ ਨਹੀਂ ਪਈ, ਕਿਸੇ 'ਚ ਜ਼ੋਰ ਨਹੀਂ ਸੀ ਵੀ ਬਾਬਰ ਦੇ ਸਾਹਮਣੇ ਕੋਈ ਖੜੋ ਜਾਵੇ, ਕਿਉਂਕਿ ਖੜੋਣ ਵਾਲੇ ਹਾਲਾਤ ਹੀ ਨਹੀਂ ਸੀ। ਸੇ ਸਿਰ ਕਾਤੀ ਮੁੰਨੀਅਨ, ਗਲ ਵਿੱਚ ਆਵੈ ਧੂੜ। ਜਿਹੜੇ ਗਲ ਸੋਨੇ ਨਾਲ ਸ਼ਿੰਗਾਰੇ ਸੀ, ਅੱਜ ਉਹਨੇ ਇੰਨਾ ਘਸੀੜਿਆ ਵੀ ਧੂੜਾਂ ਨਾਲ ਭਰੀ ਗਏ ਉਹ। ਸਾਰਿਆਂ ਨੂੰ ਘਸੀੜਿਆ ਉਹਨੇ। ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਨ ਹਦੂਰ। ਮਹਿਲਾਂ ਵਿੱਚ ਬੈਠੀਆਂ ਸੀ, ਹੁਣ ਕੋਈ ਨਹੀਂ ਹੈ। ਮਹਿਲਾਂ ਚੋਂ ਹੀ ਕੱਢਿਆ ਉਹਨੇ ਬਾਹਰ। ਆਦੇਸ ਬਾਬਾ ਆਦੇਸ ਆਦ ਪੁਰਖ ਤੇਰਾ ਅੰਤ ਨ ਪਾਇਆ, ਕਰ ਕਰ ਦੇਖੈ ਵੇਸ। ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਸ ਅਕਾਲ ਪੁਰਖ ਦੇ ਅੱਗੇ ਹੀ ਨਮਸਕਾਰ ਹੈ। ਜਦੋਂ ਸੀ ਵਿਆਹੀਆਂ ਲਾੜੇ ਸੋਹਣ ਪਾਸ, ਹਿੰਡੋਲੀ ਚੜ੍ਹ ਆਈਆਂ ਦੰਦ ਖੱਟ ਕੀਤੇ ਰਾਸ, ਉੱਪਰੋਂ ਪਾਣੀ ਵਾਰੀਐ ਝੱਲੇ ਝਿਮਕਣ ਪਾਸ, ਇੱਕ ਲੱਖ ਲਹਿਣ ਬੈਠੀਆਂ ਲੱਖ ਲਹਿਣ ਖੜੀਆਂ, ਗਰੀ ਛੁਹਾਰੇ ਖਾਂਦੀਆਂ ਮਾਨਨ ਸੇਜੜੀਆਂ। ਆਹ ਕੁਝ ਦਾਤਾਂ ਸੀ ਉਹਨਾਂ ਕੋਲ। ਆਰਾਮ ਨਾਲ ਜ਼ਿੰਦਗੀ ਬਸਰ ਕਰ ਰਹੇ ਸੀ ਵੀ ਸਾਡੇ ਤੇ ਕਿਹੜੇ ਹਮਲੇ ਹੋਣੇ ਨੇ। ਗਰੀ ਛੁਹਾਰੇ ਖਾਂਦੀਆਂ ਮਾਨਨ ਸੇਜੜੀਆਂ, ਸੇਜਾਂ ਮਾਣ ਰਹੀਆਂ ਸੀ ਰਾਜੇ ਵੀ, ਰਾਣੀਆਂ ਵੀ, ਉੱਥੋਂ ਦੇ ਆਗੂ ਵੀ। ਤੇ ਬਾਬਰ ਨੇ ਹਮਲਾ ਕੀਤਾ, ਸਭ ਤਬਾਹ ਕਰਕੇ ਰੱਖ ਦਿੱਤਾ। ਸਾਹਿਬ ਨੇ ਸਮਝਾਇਆ ਵੀ ਭਲਿਓ, ਆਖਿਆ ਸੀ ਜਾਗ ਜਾਓ, ਕੀ ਮਿਲਿਆ? ਕੁਝ ਨਹੀਂ ਮਿਲਿਆ, ਕੁਝ ਵੀ ਪ੍ਰਾਪਤ ਨਹੀਂ ਹੋਇਆ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਡਰਾਇਆ ਉਹਨੇ ਬਾਬਰ ਨੇ। ਆ ਦੋ ਤਿੰਨ ਸ਼ਬਦ ਹੈ, ਇਹ ਬਾਬਰ ਦੇ ਜਦੋਂ ਹਮਲਾ ਕੀਤਾ ਉਦੋਂ ਸਾਹਿਬ ਨੇ ਗਾਇਨ ਕੀਤਾ, ਤੁਸੀਂ ਪੜ੍ਹਿਓ ਜੀ, ਤਿੰਨ ਸ਼ਬਦ ਨੇ। ਉਸ ਵਕਤ ਕੋਈ ਉਹਨਾਂ 'ਚ ਹਿੰਮਤ ਨਹੀਂ ਸੀ, ਕੋਈ ਤਾਕਤ ਨਹੀਂ ਸੀ। ਸੰਖੇਪ ਜਿਹੀ ਬੇਨਤੀ ਕਰਾਂ, ਬਾਬਰ ਨੇ ਜਦੋਂ ਕਾਬਜ ਹੋਇਆ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਵੀ ਗੱਲ ਪਹੁੰਚੀ।
ਪੂਰੇ ਏਮਨਾਬਾਦ ਚ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨ ਵਾਲਾ ਗੁਰੂ ਨਾਨਕ ਪਾਤਸ਼ਾਹ ਜੀ ਸੀ, ਜਿਨ੍ਹਾਂ ਨੇ ਬਾਬਰ ਨੂੰ ਵੀ ਜਾਬਰ ਆਖ ਦਿੱਤਾ। ਸੌਖਾ ਨਹੀਂ ਸੀ ਇਹ ਸ਼ਬਦ ਵਰਤਣਾ। ਉਹਦੇ ਮੁਖ ਦੇ ਸਾਹਮਣੇ ਆਖ ਦਿੱਤਾ, ਤੂੰ ਬਾਬਰ ਨਹੀਂ, ਤੂੰ ਜਾਬਰ ਹੈ, ਤੂੰ ਜ਼ੁਲਮ ਕਰਦਾ ਹੈ, ਪਾਪ ਲੈ ਕੇ ਚੱਲਦਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਰੁਕੇ ਸੀ, ਉਹਨੂੰ ਬੁਲਾਇਆ ਗਿਆ ਸੀ ਗੁਰੂ ਨਾਨਕ ਪਾਤਸ਼ਾਹ, ਚਲੋ ਸਾਹਿਬ ਇਤਿਹਾਸਕਾਰ ਇਹ ਵੀ ਆਖਦੇ ਵੀ ਜੇਲ੍ਹ 'ਚ ਵੀ ਰੱਖਿਆ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਾਫੀ ਸਮਾਂ। ਗੁਰੂ ਪਾਤਸ਼ਾਹ ਜੀ ਜਦੋਂ ਉਹਦੇ ਸਾਹਮਣੇ ਖੜੋਂਦੇ ਤਾਂ ਇਹ ਗੱਲ ਆਖਦੇ ਵੀ ਬਾਬਾ ਤੂੰ ਬਹੁਤ ਚੰਗਾ ਹੈ, ਕਿਸਮਤ ਵਾਲਾ ਹੈ। ਮੈਂ ਜਦੋਂ ਜੰਗ ਲੜ ਕੇ ਆਉਣਾ ਨਾ, ਕਾਬਜ ਹੁੰਨਾ, ਤੇ ਇਸ ਜਗ੍ਹਾ 'ਚ ਕੋਈ ਨਹੀਂ ਆਉਂਦਾ, ਸਿਰਫ ਮੈਂ ਬੈਠਦਾ, ਦਾਰੂ ਪੀਂਦਾ ਹਾਂ, ਨਸ਼ਾ ਕਰਦਾ ਹਾਂ ਤੇ ਆਨੰਦ ਮਾਣਦਾ ਹਾਂ ਕਿ ਮੈਂ ਕਾਬਜ ਹੋਇਆ, ਕਬਜ਼ਾ ਕੀਤਾ ਹੈ। ਕੋਈ ਨਹੀਂ ਆਉਂਦਾ, ਤੂੰ ਪਹਿਲਾ ਸ਼ਖਸ ਹੈ ਜਿਹੜਾ ਇੱਥੇ ਆਇਆ ਹੈ। ਸਾਹਿਬ ਕਹਿੰਦੇ ਠੀਕ ਹੈ, ਤੂੰ ਤਾਂ ਨਹੀਂ ਬਾਹਰ ਜਾਂਦਾ ਕਿਉਂਕਿ ਲੋਕਾਂ ਦਾ ਡੁੱਲਿਆ ਹੋਇਆ ਖੂਨ ਤੇਰੀ ਅੱਖਾਂ ਵੇਖ ਨਹੀਂ ਸਕਦੀਆਂ, ਤੇਰੇ 'ਚ ਇੰਨੀ ਹਿੰਮਤ ਨਹੀਂ, ਲੋਕਾਂ ਦੇ ਦਰਦਾਂ ਦੀਆਂ ਆਵਾਜ਼ਾਂ ਤੇਰੇ ਕੰਨ ਸੁਣ ਨਹੀਂ ਸਕਦੀਆਂ। ਇਤਿਹਾਸਕਾਰ ਲਿਖਦੇ ਵੀ ਇਹ ਜੰਗ ਕਰਨ ਤੋਂ ਬਾਅਦ ਨਸ਼ਾ ਵੀ, ਦਾਰੂ ਪੀ ਪੀ ਕੇ ਬੈਠਦਾ ਸੀ, ਫਿਰ ਆਰਾਮ ਕਰਦਾ ਸੀ। ਇਹ 35-36 ਸਾਲ ਦੀ ਉਮਰ ਸੀ। ਸਾਹਿਬ ਕਹਿੰਦੇ ਤੇਰੇ ਅੰਦਰ ਰਾਜ ਭਾਗ ਦੀ ਚਾਹਨਾ ਬਹੁਤ ਹੈ, ਪਰ ਤੂੰ ਲੋਕਾਂ ਦਾ ਖੂਨ ਡੋਲ ਕੇ ਉੱਥੇ ਤਖਤ ਬਣਾਉਣਾ ਚਾਹੁੰਦਾ ਹੈ, ਇਹ ਤਾਂ ਪਾਪ ਹੈ ਤੇਰੇ ਲਈ। ਤੂੰ ਬਾਬਰ ਨਾ ਕਹਿ, ਆਪਣੇ ਆਪ ਨੂੰ ਜਾਬਰ ਕਹਿ, ਤੂੰ ਜ਼ੁਲਮ ਕਰਦਾ ਹੈ। ਹਾਂ, ਜੇ ਤੂੰ ਆਨੰਦ ਮਾਣਨਾ ਚਾਹੁੰਦਾ ਸੀ ਤਾਂ ਫਿਰ ਭਲਾ ਕਰਕੇ ਆਨੰਦ ਮਾਣਦਾ ਨਾ। ਜੇ ਤੂੰ ਆਨੰਦ ਮਾਣਨਾ ਚਾਹੁੰਦਾ ਸੀ, ਲੋਕਾਂ ਦਾ ਖੂਨ ਨਾ ਡੋਲਦਾ, ਉਹਨਾਂ ਦੀ ਬਾਂਹ ਫੜਦਾ ਤੂੰ, ਉਹਨਾਂ ਦਾ ਭਲਾ ਕਰਦਾ ਤੂੰ। ਜਿਹੜਾ ਤੂੰ ਆਨੰਦ ਮਾਣ ਰਿਹਾ ਭਲਿਆ, ਇਹਦੇ ਚ ਪਾਪ ਹੀ ਪਾਪ ਹੈ, ਇਸ ਤੋਂ ਵੱਧ ਕੁਝ ਨਹੀਂ ਹੈ। ਸਿਰਫ ਤੂੰ ਪਾਪ ਦੀ ਕਮਾਈ ਕਰ ਰਿਹਾ ਹੈ। ਇਤਿਹਾਸਕਾਰ ਲਿਖਦੇ ਨੇ ਵੀ ਉਸ ਤੋਂ ਬਾਅਦ ਚਲੋ ਉਹਨੇ ਦਾਰੂ ਨਹੀਂ ਪੀਤੀ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਨੂੰ ਸੁਣ ਕੇ ਉਹਦਾ ਮਨ ਢਲਿਆ, ਗੁਰੂ ਸਾਹਿਬ ਦੇ ਅੱਗੇ ਝੁਕਿਆ ਉਹਦਾ ਮਨ, ਕੁਝ ਨਹੀਂ ਬੋਲਿਆ ਬਾਬਰ ਉਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ। ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਮੈਂ ਰਹਿਮਤ ਕੀਤੀ ਹੈ। ਇੱਥੇ ਬਾਬਰ ਨੇ ਸਭ ਤਬਾਹ ਕੀਤਾ। ਸਾਹਿਬ ਜੀ ਨੇ ਉਹਨੂੰ ਜਾਬਰ ਵੀ ਆਖਿਆ ਤੇ ਉਹਨੂੰ ਸੱਚ ਦਾ ਉਪਦੇਸ਼ ਵੀ ਦਿੱਤਾ ਵੀ ਆਪਣੇ ਕਰਮਾਂ 'ਚ ਸੁਧਾਰ ਲੈ ਕੇ ਆ, ਆਪਣੇ ਕਰਮਾਂ ਨੂੰ ਚੰਗਾ ਬਣਾ, ਫਿਰ ਤੇਰੇ ਜੀਵਨ 'ਚ ਆਨੰਦ ਹੀ ਆਨੰਦ ਹੋਵੇਗਾ। ਇਸ ਤੋਂ ਅੱਗੇ ਸਾਹਿਬ ਜੀ ਮਹਾਰਾਜ ਆਪਣੇ ਘਰ ਵਾਪਸੀ ਕਰਦੇ ਨੇ, ਕਰਤਾਰਪੁਰ ਪਹੁੰਚਦੇ ਨੇ, ਮਾਤਾ ਪਿਤਾ ਚੜ੍ਹਾਈ ਵੀ ਕਰਦੇ ਨੇ। ਉਹ ਪੱਖ ਕਿਵੇਂ ਵਰਤਦਾ ਹੈ, ਉਹ ਆਪਾਂ ਆਉਣ ਵਾਲੇ ਦੀਵਾਨਾਂ 'ਚ ਵਿਚਾਰਨ ਦਾ ਯਤਨ ਕਰਾਂਗੇ ਜੀ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।